One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਹਾਂਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਜਿਵੇਂ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਲਗਾਤਾਰ ਸਾਡੀ, ਉਹਦੇ ਸਬੰਧ ਚ ਪ੍ਰੇਮ ਨਗਰ ਮਹੱਲੇ 'ਚ ਜਿਹੜਾ ਸਰਚ ਅਪਰੇਸ਼ਨ ਵੀ ਕੀਤਾ ਗਿਆ, ਨਾਲ ਜਿਹੜੇ ਅਹ, ਜਿਨ੍ਹਾਂ ਦੇ ਉੱਤੇ ਪਰਚੇ ਦਰਜ ਕੀਤੇ ਸੀ ਐਨਡੀ ਦੇ, ਜਿਹੜੇ ਆਦਮੀ ਬੇਲ ਤੇ ਬਾਹਰ ਆ ਜਾਂਦੇ ਆ, ਉਹਨਾਂ ਨੂੰ ਵੀ ਅਸੀਂ ਚੈੱਕ ਕਰਦੇ ਆ ਹਫ਼ਤੇ 'ਚ ਦੋ ਵਾਰ ਕਿ ਉਹ ਹੁਣ ਆ ਕੇ ਕੋਈ ਕ੍ਰਾਈਮ ਤਾਂ ਨਹੀਂ ਕਰ ਰਹੇ। ਇਸ ਕਰਕੇ ਉਹਨਾਂ ਦੀ ਚੈਕਿੰਗ ਦੇ ਨਾਲ ਸਰਚ ਅਪਰੇਸ਼ਨ, ਫਿਰ ਦੁਬਾਰਾ ਇਹ ਕ੍ਰਾਈਮ ਜਿਹੜਾ ਨਾ
ਸਰ, ਸਰਚ ਆਪਰੇਸ਼ਨ ਦੁਆਰਾ ਕੋਈ ਰਿਕਵਰੀ ਕੋਈ?
ਅ, ਨਹੀਂ, ਫਿਲਹਾਲ ਅਜੇ ਤੁਹਾਡੇ ਸਾਹਮਣੇ ਅਜੇ ਜਾਰੀ ਹੈ। ਜੇ ਕੋਈ ਰਿਕਵਰੀ ਹੁੰਦੀ ਹੈ, ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਦੇਖਿਆ ਜਾਂਦਾ ਹੈ ਕਿ ਕਾਫੀ ਜਿਹੜਾ ਠੱਲ ਜਿਹੜੀ ਹੈ ਪੰਜਾਬ ਪੁਲਿਸ ਵੱਲੋਂ ਪਾਈ ਗਈ ਹੈਗੀ ਹੈ, ਤੇ ਉਹ ਉਸ ਨੂੰ ਲੈ ਕੇ ਸੁਜਾਨਪੁਰ ਦੇ ਵਿੱਚ ਕਿੰਨੀ ਕੁ ਠੱਲ ਜਿਹੜੀ ਹੈ ਪੈਂਦੀ ਦਿਸ ਰਹੀ ਹੈ?
ਇਹ ਇਹ ਤੁਸੀਂ ਸਾਡੇ ਨਾਲੋਂ ਵੈਸੇ ਜ਼ਿਆਦਾ ਜਾਣਦੇ ਹੋ, ਤੁਸੀਂ ਦੇਖਦੇ ਹੀ ਹੋ। ਅ, ਮੇਰਾ ਖਿਆਲ ਹੈ ਵੀ ਅਸੀਂ ਸਾਰੇ ਸੁਜਾਨਪੁਰ 'ਚ ਜਿਹੜੇ ਵੀ ਕ੍ਰਾਈਮ ਕਰਦੇ ਸੀ, ਸਾਰਿਆਂ ਤੇ ਹੀ ਮੋਸਟਲੀ ਨੜਿਨਵੇਂ ਪਰਸੈਂਟ ਮੁਕੱਦਮੇ ਦਰਜ ਕਰ ਦਿੱਤੇ ਆ ਸਾਰੇ। ਕੁਝ ਤਾਂ ਜੇਲ੍ਹ 'ਚ ਨੇ, ਜਿਹੜੇ ਜੇਲ੍ਹ 'ਚੋਂ ਬਾਹਰ ਬੇਲ ਤੇ ਆ ਰਹੇ, ਉਹਨਾਂ ਨੂੰ ਬਾਰ-ਬਾਰ ਆਪਾਂ ਚੈੱਕ ਕਰ ਰਹੇ ਹਾਂ।
ਔਰ ਸਰ, ਜਿਹੜੇ ਮਾੜੇ ਅਨਸਰ ਹੈ, ਫਿਰ ਵੀ ਉਹਨਾਂ ਨੂੰ ਕੀ ਅਪੀਲ ਹੈ ਤੁਹਾਡੇ ਵੱਲੋਂ?
ਉਹਨਾਂ ਨੂੰ ਤੇ ਇਹੀ ਆ ਵੀ ਇਹ ਮਾੜੇ ਕੰਮ ਨਾ ਕਰਨ। ਜੇ ਕੋਈ ਮਾੜਾ ਕੰਮ ਕਰਦਾ ਤੇ ਉਹ 'ਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਤੇ ਮਾੜੇ ਕੰਮ ਕਰਨ ਦੇ ਨਾਲ ਜਿਹੜਾ ਵਾ ਬੁਰਾ ਪ੍ਰਭਾਵ ਪੈਂਦਾ ਵਾ ਚੰਗੇ ਕੰਮ ਕਰਨ।
ਸਰ, ਦੇਖਣ ਨੂੰ ਮਿਲਦਾ ਸੁਜਾਨਪੁਰ ਦੇ ਸਿਵਲ ਹਸਪਤਾਲ ਬਾਹਰ ਵੀ ਕਾਫੀ ਜ਼ਿਆਦਾ ਜਿਹੜਾ ਗੋਲੀਆਂ ਦੇ ਵਿੱਚ ਖਰੀਦਣ ਵਾਲੇ ਆ, ਕਾਫੀ ਜ਼ਿਆਦਾ ਤਾਦਾਦ ਲੱਗੀ ਜਾਂਦੀ ਹੁੰਦੀ।
ਅ, ਦੇਖੋ, ਗਵਰਨਮੈਂਟ ਵੱਲੋਂ ਜਿਹੜੇ ਓਟ ਸੈਂਟਰ ਜਾਂ ਸਿਵਲ ਹਸਪਤਾਲ ਵਿੱਚ ਸਰਕਾਰੀ ਗੋਲੀ ਦਿੱਤੀ ਜਾਂਦੀ ਹੈ, ਉੱਥੇ ਜਿਹੜੇ ਆਪਣਾ ਇਲਾਜ ਕਰਾ ਰਹੇ ਨੇ, ਡਾਕਟਰ ਸਾਹਿਬ ਕੋਲੋਂ ਜਿਹੜੇ ਗੋਲੀ ਲੈਣ ਜਾਂਦੇ ਨੇ, ਉਹ ਰੂਟੀਨ ਦੇ ਵਿੱਚ ਉੱਥੇ ਲਗਾਤਾਰ ਲੋਕ ਜਾ ਰਹੇ।